ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜਵੰਧਾ ਡੇਅਰੀ ਫਾਰਮ YouTube channel ਤੇ। ਸੋ ਜਿਹੜੇ ਮੇਰੇ ਵੀਰ ਇਸ ਚੈਨਲ ਤੇ ਵੀਡੀਓ ਵੇਖ ਰਹੇ ਹਨ, ਉਹਨਾਂ ਨੂੰ ਬੇਨਤੀ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਅੱਜ ਦੀ ਵੀਡੀਓ ਆਪਣੇ ਘਰ ਤੋਂ ਬਣਾ ਰਹੇ ਹਾਂ, ਪਿੰਡ ਕੁੰਭੜਵਾਲ, ਜ਼ਿਲ੍ਹਾ ਸੰਗਰੂਰ, ਧੂਰੀ ਤੋਂ ਬਰਨਾਲੇ ਵਾਲੇ ਰੋਡ ਤੇ ਪਿੰਡ ਰਹਿ ਗਿਆ ਆਪਣਾ। ਫੋਨ ਨੰਬਰ ਹੈਗਾ ਅਠਾਨਵੇਂ ਅੱਠ ਸੌ ਅੱਸੀ ਬਹੱਤਰ ਇੱਕ ਸੌ ਬਾਹਠ। ਅੱਜ ਦੀ ਵੀਡੀਓ ਵਿੱਚ ਜਿਹੜੀ ਮੱਝ ਤੁਸੀਂ ਦੇਖ ਰਹੇ ਹੋ, ਤੀਜੇ ਸੂਏ ਸੂਈ ਹੋਈ ਆ, ਤਿੰਨ ਚਾਰ ਕੁ ਮਹੀਨਿਆਂ ਦੀ ਸੂਈ ਹੋਈ ਆ, ਪਿੱਛੇ ਇਹਦੇ ਕੱਟੀ ਆ। ਸੱਤ ਲੀਟਰ ਦੁੱਧ ਤਿਆਰ ਆ, ਪਹਾੜੇ ਤੇ ਮਿਲਦੀ ਆ। ਦੋਨੇ ਟਾਈਮ ਕੱਟੀ ਦੇ ਚੋਣੀਆਂ ਕੱਟੀ ਦੀ ਵੀ ਚੋ ਸਕਦੇ ਹੋ। ਪਿੱਛੇ ਬੂਰੀ ਕੱਟੀ ਆ, ਨੀਲੀ ਰਾਵੀ ਚ ਪੈਂਦੀ। ਚਾਰੇ ਥਣ ਆ ਕੱਟੀ ਦੇ, ਵਧੀਆ ਪਾਲਣ ਵਾਲੀ ਕੱਟੀ ਆ। ਤੀਜੇ ਸੂਏ ਆ, ਸਿੰਗ ਗੋਲ ਆ, ਜੈਡ ਬਲੈਕ ਆ, ਮੁਰਾ ਚ ਪੈਂਦੀ ਆ। ਚਾਰ ਕੁ ਵਾਲ ਹੈਗੇ ਨੇ ਜ਼ਰੂਰ ਚਿੱਟੇ ਪੂਛ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਵਧੀਆ ਮੋਟਾ ਥਣ ਲੱਗਿਆ ਹੋਇਆ ਪੀੜ੍ਹੀ ਦੇ ਪਾਵਿਆਂ ਵਾਲਾ। ਮੋੜ ਲਿਆ। ਥਣ ਲੇਵਾ ਚੰਗਾ ਲੱਗਿਆ ਹੋਇਆ, ਜਿਵੇਂ ਤੋਕੜਾ ਤੋਕੜਾਂ ਦੇ ਹਿਸਾਬ ਨਾਲ ਲੇਵਾ ਸੱਜਰਾ ਮਨ ਨੂੰ ਦਿਖਾਉਂਦੀ ਆ। ਕੋਈ ਪਾਸਾ ਨਹੀਂ, ਠਾਸਾ ਨਹੀਂ, ਧਾਰ ਪੋਲੀ ਆ ਪੂਰੀ ਵਧੀਆ। ਬੱਚੇ ਦੇ ਚੋਣੀ ਆ ਬੱਚੇ ਦੇ ਚੋ ਸਕਦੇ ਆ, ਪਹਾੜੇ ਤੇ ਥਾਪੀ ਦੇ ਚੋਣੀ ਆ ਥਾਪੀ ਦੇ ਚੋ ਸਕਦੇ ਆ। ਪੂਰੀ ਸੀਲ ਠੰਡੀ ਆ। ਥਣ ਲੇਵਾ ਦੇਖੋ। ਤੇ ਰੇਟ ਆਪਾਂ ਬਿਲਕੁਲ ਇਹਦਾ ਜਾਇਜ਼ ਕਰਿਆਗਾ। ਸੁਦੇ ਕੱਟੀ ਦੋਨੇ ਚੀਜ਼ਾਂ ਆਪਾਂ ਤੁਹਾਨੂੰ ਪੈਂਹਠ ਹਜ਼ਾਰ ਦੀਆਂ ਦੇ ਦਾਂਗੇ। ਮੌਕੇ ਤੇ ਮਾੜਾ ਮੋਟੀ ਛੋਟ ਛੱਪਾ ਹੋਊ, ਕੋਈ ਬਾਹਲਾ ਸੌਦੇ ਵਾਲਾ ਕੰਮ ਤਾਂ ਇਹ 'ਚ ਹੈ ਨਹੀਂਗਾ, ਕਿਉਂਕਿ ਕੱਟੀ ਵੀ ਤੁਸੀਂ ਦੇਖ ਸਕਦੇ ਹੋ, ਪੂਰੀ ਕੱਟੀ ਛੇਤੀ ਮਿਲਦੀ ਨਹੀਂ ਹੈਗੀ। ਜੇ ਕੱਲੀ ਮੱਝ ਲੈਣੀ ਹੈ ਕਿਸੇ ਨੇ, ਕੱਲੀ ਮੱਝ ਵੀ ਲੈ ਸਕਦਾ, ਕਿਉਂਕਿ ਕੱਲੀ ਆਪਾਂ ਕੱਟੀ ਨਹੀਂ ਦੇਣੀ, ਕੱਲੀ ਮੱਝ ਦੇ ਸਕਦੇ ਹਾਂ, ਜਾਂ ਆਪਾਂ ਜੋੜਾ ਦੋਨੇ ਚੀਜ਼ਾਂ ਇਕੱਠੀਆਂ ਦੇਵਾਂਗੇ। ਚੁਆਈ ਦਾ ਟਾਈਮ ਆ, ਦੋਨੇ ਟਾਈਮ ਇਹ ਚਾੜ ਤੇ ਮਿਲਦੀ ਹੈ। ਇਕੱਲਾ ਬੰਦਾ ਪੀੜ੍ਹੀ ਡਾਹ ਕੇ ਬਹਿ ਕੇ ਚੋ ਸਕਦਾ। ਕੱਟੀ ਜਿੱਥੋਂ ਆਪਾਂ ਲੈ ਕੇ ਆਏ ਆ, ਉਹਨਾਂ ਨੇ ਛੱਡੀ ਨਹੀਂ, ਰੱਖਣ ਦੇ ਮਾਰਿਆਂ ਨੇ ਪਹਾੜੇ ਤੇ ਲਾ ਲਈ ਮੈਂਸ ਇਹ, ਤੇ ਕੱਟੀ ਆਪਾਂ ਨਾਲ ਦੇਣੀ ਆ। ਬਾਕੀ ਮੈਂ ਇਹਨੂੰ ਪਾਸੇ ਮੈਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਾਂਗੇ ਆਪਾਂ। ਥਣ ਤੁਸੀਂ ਦੇਖ ਸਕਦੇ ਹੋ ਪੂਰੇ ਵਧੀਆ ਪਸਮੇ ਨੇ। ਮੂਹਰਲਾ ਥਣ ਥੋੜ੍ਹਾ ਜਿਹਾ ਹਵਾ ਸਮਾਨ ਲੰਬਾ ਜ਼ਰੂਰ ਦਿਖਾਉਂਦੀ ਆ। ਇਹ ਜਦੋਂ ਆਪਾਂ ਇੱਕ ਥਣ ਬੱਚੇ ਨੂੰ ਛੱਡੀ ਜਾਂਦੇ ਤਾਜੀ ਮੈਂਹ ਨੂੰ, ਤਾਂ ਲੰਬਾ ਹੋ ਜਾਂਦਾ ਗਾ। ਮੂਹਰਲੀ ਗਾੜੀ ਤੇ ਪਛਾੜੀ ਬਿਲਕੁਲ ਇੱਕੋ ਜਿਹੀਆਂ ਨੇ। ਮਗਰਲਿਆਂ 'ਚ ਮਾਰ ਕੋਈ ਸਰਲਾ ਪੂਰ ਨਹੀਂ ਹੈਗਾ। ਇਸ ਟਾਈਮ ਸੱਤ ਕੁ ਲੀਟਰ ਦੁੱਧ ਤਿਆਰ ਆ, ਚਾਹੇ ਛੇ ਮੰਨ ਕੇ ਲੈ ਜਾਓ। ਸੀਲ ਠੰਡੀ ਪੂਰੀ ਫੁੱਲ ਆ ਤੇ ਬਾਕੀ ਤਸੱਲੀ ਤੁਸੀਂ ਆਪ ਕਰਨੀ ਆ, ਆ ਕੇ ਚੋਣੀ ਆ। ਦੋ ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਧੰਨਵਾਦ।